ਬਾਹਰ ਦੀ ਅੱਗ ਨਾਲੋਂ ਤਾਂ ਜ਼ਿਆਦਾ ਖਤਰਨਾਕ ਉਹਦੀ ਜ਼ਬਾਨ ਦੀ ਅੱਗ ਹੈ ਜਿਹੜਾ ਬੰਦਿਆਂ ਨੂੰ ਰੋਜ਼ ਸਾੜਦਾ ਹੈ। ਕਿ ਸਕੂਨ ਵਾਲੇ ਫਕੀਰ ਦਾ ਜੀਵਨ ਕੀ ਹੈ? ਉਹ ਸ਼ਲੋਕ ਹੈ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦਾ ਹੋਏ ਨਿਤਾਣਾ, ਤੀਸਰਾ ਹੈ ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾਏ। ਇਹਦਾ ਅਰਥ ਮਤ ਹੁੰਦੀ ਹੋਏ ਇਆਣਾ, ਇਹਦਾ ਬਾਹਰ ਦੀ ਅਕਲ ਅਰਥ ਨਹੀਂ ਕਰਨਾ ਕਿ ਉਸ ਕੋਲ ਮਤ ਇੰਨੀ ਹੈ, ਰੂਹਾਨੀਅਤ ਵਿੱਚ ਉਹ ਸ਼ਿਖਰ ਹੈ, ਪਰ ਉਹਦੇ ਕੱਪੜੇ ਵੇਖ ਕੇ, ਉਹਦਾ ਹੁਲੀਆ ਦੇਖ ਕੇ ਕਿਤੇ ਭੁਲੇਖੇ 'ਚ ਵਿਦਵਾਨਾਂ ਉਹਦੇ ਨਾਲ ਟੱਕਰ ਨਾ ਲੈ ਲਈ। ਯਾਦ ਰੱਖੀ, ਉਹ ਸ਼ਿਖਰ ਤੇ ਪਹੁੰਚਿਆ ਹੋਇਆ ਵੀ ਭੋਲਾ ਜਿਹਾ ਸਾਦਾ ਜਿਹਾ ਬਣ ਕੇ ਰਹਿੰਦਾ, ਕਿਉਂਕਿ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਮਤ ਹੁੰਦੀ ਹੋਏ ਇਆਣਾ, ਦੂਜੀ ਗੱਲ ਤਾਣ ਹੁੰਦਾ ਹੋਏ ਨਿਤਾਣਾ। ਇੰਨੀ ਸ਼ਕਤੀ ਉਹਦੇ ਕੋਲ ਹੈ ਜੀ ਗੁਰਮੁਖੋ। ਕਮਾਈ ਵਾਲਾ ਵੈਸੇ ਤਾਂ ਉਹ ਕਦੀ ਬੁਰਾ ਮੰਗਦਾ ਹੀ ਨਹੀਂ, ਉਹ ਬੁਰਾ ਕਰਨ ਵਾਲਿਆਂ ਦਾ ਵੀ ਭਲਾ ਮੰਗਦਾ ਹੈ। ਜੇ ਕਿਤੇ ਮੰਨ ਲਓ ਉਹਦੀ ਜ਼ਬਾਨ ਤੋਂ ਇੰਨਾ ਇੰਨੇ ਸ਼ਬਦ ਨਿਕਲ ਜਾਣ, ਤੇਰੇ ਘਰ 'ਚ ਚੈਨ ਕਦੀ ਨਹੀਂ ਆਉਣਾ, ਯਾਦ ਰੱਖਿਓ ਕਈ ਪੀੜ੍ਹੀਆਂ ਲੰਘਣ ਦੇ ਬਾਵਜੂਦ ਉਹਦੇ ਬੋਲ ਕਦੀ ਝੂਠੇ ਨਹੀਂ ਹੁੰਦੇ। ਉਹਦੇ ਕੋਲ ਤਾਕਤ ਹੈ, ਪਰ ਸੱਚੀ ਸਭ ਕੁਝ ਸਹਿ ਜਾਂਦਾ, ਨਿਤਾਣਿਆਂ ਦੀ ਤਰ੍ਹਾਂ ਰਹਿੰਦਾ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦਾ ਹੋਏ ਨਿਤਾਣਾ। ਅੱਗੇ ਹੈ ਅਣਹੋਂਦਾ, ਥੋੜੇ ਤੋਂ ਥੋੜਾ ਤਿਲ ਵੀ ਮਿਲ ਜਾ, ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾਏ। ਅਗਲੀ ਯਾਦ ਧਿਆਨ ਨਾਲ ਸੁਣਿਓ ਮੇਰੀ ਬੇਨਤੀ। ਕਹਿਣ ਲੱਗੇ ਹਜ਼ੂਰ ਨੇ ਫਰਮਾਇਆ, ਇੱਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਣੀ। ਕਿੱਡੇ ਪਿਆਰੇ ਸ਼ਬਦ ਵਰਤੇ ਆ। ਅੱਜ ਸਾਡਾ ਸੁਭਾਅ ਬਣ ਗਿਆ, ਤੁਸੀਂ ਸਾਰੇ ਸਿੰਘ ਬੈਠੇ ਹੋ, ਜਿਹੜਾ ਬੰਦਾ ਦੂਜੇ ਨੂੰ ਦਬਕੇ ਮਾਰ ਕੇ ਚੁੱਪ ਕਰਾ ਦਿੰਦਾ ਹੈ, ਦਬਕੇ ਮਾਰਨ ਵਾਲੇ ਨੂੰ ਚੜ੍ਹਦੀ ਕਲਾ ਵਾਲਾ ਦੱਸਨੇ ਆ। ਇਸ ਤਰ੍ਹਾਂ ਜੀ ਡਰਾ ਦਿੱਤਾ। ਯਾਦ ਰੱਖਿਓ, ਸਿੱਖ ਲੰਘਦਾ ਸੀ ਤੇ ਲੋਕ ਕਹਿੰਦੇ ਸਨ ਆ ਗਏ ਜੇ ਨਿਹੰਗ ਬੂਹੇ ਖੋਲ ਦਿਓ ਨਿਸੰਗ। ਜਿਹੜੀ ਤਸਵੀਰ ਆਪਾਂ ਪੇਸ਼ ਕਰਨੇ ਪਿਆ, ਖਿਮਾ ਕਰ ਦਿਓ, ਲੋਕ ਕਈ ਵਾਰੀ ਬਾਣੇ ਤੋਂ ਹੇਟ ਕਰਨ ਲੱਗ ਪੈਂਦੇ, ਉਹ ਡਰਦੇ ਮਾਰੇ ਕਹਿੰਦੇ ਨੇ ਕਿ ਕੁੱਟ ਨਾ ਦੇਣ। ਮੈਂ ਬੜੀਆਂ ਖੁੱਲੀਆਂ ਜੀਆਂ ਬੇਨਤੀਆਂ ਆਪ ਜੀ ਨੂੰ ਕਰਨ ਲੱਗਾ। ਉਹ ਕਹਿੰਦੇ ਕਿ ਫਿੱਕਾ ਨਾ ਗਾਲਾਏ, ਗਾਲਾਏ ਦਾ ਅਰਥ ਹੁੰਦਾ ਬੋਲਣਾ, ਇੱਕ ਫਿੱਕਾ ਨਾ ਬੋਲ, ਕਿਉਂ? ਸਭਨਾ ਮੈਂ ਸੱਚਾ ਧਣੀ। ਕਿਹੜਾ ਹਿਰਦਾ? ਇੱਥੇ ਯਾਦ ਰੱਖਿਓ ਨਾ, ਇਹ ਨਹੀਂ ਕਿਹਾ ਮੁਸਲਮਾਨਾਂ ਸੱਚਾ ਧਣੀ, ਉਹਨਾਂ ਇਹ ਨਹੀਂ ਕਿਹਾ ਮੋਮਿਨਾਂ ਵਿੱਚ, ਕਹਿੰਦੇ ਸਭਨਾ ਮੈਂ ਸੱਚਾ ਧਣੀ। ਧਣੀ ਦਾ ਅਰਥ ਖਸਮ ਹੈ, ਉਹ ਸਾਰਿਆਂ ਦੇ ਹਿਰਦੇ ਵਿੱਚ ਸੱਚਾ ਪਰਮਾਤਮਾ ਬੈਠਾ, ਨਾ ਫਿੱਕਾ ਬੋਲ। ਇੱਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਹੀ ਠਾਹੇ, ਮਾਣਕ ਸਭ ਅਮੋਲ। ਕਿਸੇ ਦਾ ਹਿਰਦਾ ਨਾ ਢਾਵੇ। ਇਹ ਜਿੰਨੇ ਹਿਰਦੇ ਨੇ ਇਹ ਕੀਮਤੀ ਮਾਨਕ ਨੇ, ਅਮੋਲਵੇਂ ਮਾਨਕ ਨੇ, ਇਹਨਾਂ ਦਾ ਅੰਦਰ ਨਾ ਸਾੜ। ਗੁਰਮੁਖੋ ਸੱਚੀ ਜੇ ਬਾਹਰ ਦੀ ਅੱਗ ਨਾਲੋਂ ਤਾਂ ਜ਼ਿਆਦਾ ਖਤਰਨਾਕ ਉਹਦੀ ਜ਼ਬਾਨ ਦੀ ਅੱਗ ਹੈ ਜਿਹੜਾ ਬੰਦਿਆਂ ਨੂੰ ਰੋਜ਼ ਸਾੜਦਾ ਹੈ।
ਮੈਂ ਇੱਕ ਉਦਾਹਰਨ ਇੱਥੇ ਆਪ ਜੀ ਨੂੰ ਹੋਰ ਦੇਣਾ, ਕਿਉਂਕਿ ਮੈਂ ਥੋੜ੍ਹੀਆਂ ਜਿਹੀਆਂ ਅੱਜ ਇਸਲਾਮਿਕ ਗੱਲਾਂ ਲੈ ਲਈਆਂ, ਮੈਨੂੰ ਬਖਸ਼ ਦਿਆ ਜੇ। ਹਜ਼ਰਤ ਮੂਸਾ ਕਹਿਤੂਰ ਤੇ ਜਾਂਦੇ ਸਨ, ਆਪ ਸਭ ਨੂੰ ਪਤਾ ਹੈ ਜੀ, ਇਹ ਯਹੂਦੀ ਮੰਨਦੇ ਨਾ। ਕਿਹਾ ਜਾਂਦਾ ਕਹਿਤੂਰ ਤੇ ਜਾਂਦੇ ਸਨ, ਪਰਬਤ ਤੇ ਉਹਨਾਂ ਨੂੰ ਦੀਦਾਰ ਹੁੰਦੇ ਸਨ, ਖੁਦਾ ਦੇ ਨਾਲ ਸੰਵਾਦ ਕਰਦੇ ਸਨ, ਗੱਲਾਂ ਕਰਦੇ ਸਨ। ਇੱਕ ਦਿਨ ਤੁਰੇ ਜਾ ਰਹੇ ਆ, ਇਹ ਵੀ ਮਸਨਵੀ ਵਿੱਚ ਹੈ ਜੀ, ਮੈਂ ਫਾਰਸੀ ਦੇ ਸ਼ਬਦ ਨੇ ਆਪ ਨੂੰ ਸਾਂਝੇ ਕਰ ਦਿਆਂਗਾ। ਤੁਰੇ ਜਾ ਰਹੇ ਆ, ਇੱਕ ਗਡਰੀਆ, ਇਹਨੂੰ ਜਾਤ ਨਾਲ ਨਾ ਜੋੜ ਕੇ ਦੇਖਿਓ, ਸਾਨੂੰ ਪਤਾ ਹੈ ਗਡਰੀਏ ਭੇਡਾਂ ਬੱਕਰੀਆਂ ਚਾਰਦੇ ਸਨ। ਇੱਕ ਗਡਰੀਆ ਭੇਡਾਂ ਨੂੰ ਬੱਕਰੀਆਂ ਨੂੰ ਚਾਰ ਰਿਹਾ ਹੈ। ਦੁਪਹਿਰ ਹੋ ਗਈ, ਉਹ ਰੁੱਖ ਦੇ ਛਾਵੇਂ ਬੈਠ ਗਈਆਂ, ਉਹ ਵੀ ਆਪ ਰੁੱਖ ਥੱਲੇ ਬਹਿ ਗਿਆ। ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹਨੇ ਕਿਹਾ, ਯਾ ਖੁਦਾ, ਤੇਰਾ ਪ੍ਰਚਾਰ ਕਰਨ ਵਾਲੇ ਰੇ ਕਹਿੰਦੇ ਨੇ ਤੂੰ ਇਕੱਲਾ ਹੈ, ਤੂੰ ਇਕੱਲਾ ਹੈ ਨਾ, ਮੈਂ ਵੀ ਇਕੱਲਾ ਹਾਂ, ਆਪਾਂ ਯਾਰ ਬਣ ਕੇ ਇਕੱਠੇ ਨਾ ਕਿਉਂ ਨਾ ਰਹਿ ਲਈਏ। ਹੁਣ ਸ਼ਬਦ ਸੁਣਿਓ, ਤੂੰ ਵੀ ਇਕੱਲਾ ਹੈ, ਮੈਂ ਵੀ ਇਕੱਲਾ ਹਾਂ, ਆਪਾਂ ਮਿੱਤਰ ਬਣ ਜਾਈਏ, ਇਕੱਠੇ ਰਹਿੰਦੇ ਹਾਂ। ਦੂਜੀ ਗੱਲ ਕਹਿੰਦਾ, ਗਰਮੀ ਬੜੀ ਹੈ, ਬੱਕਰੀਆਂ ਦਾ ਦੁੱਧ ਠੰਡਾ, ਜੇ ਗਰਮੀ ਤੈਨੂੰ ਲੱਗ ਗਈ ਮੈਂ ਤੈਨੂੰ ਦੁੱਧ ਪਿਆਵਾਂਗਾ, ਠੰਡਾ ਹੁੰਦਾ ਨਾ ਦੁੱਧ, ਤੈਨੂੰ ਦੁੱਧ ਪਿਆਵਾਂਗਾ। ਤੀਜੀ ਗੱਲ ਕਹਿੰਦਾ, ਜੇ ਤੇਰੇ ਕੱਪੜੇ ਕੁਪੜੇ ਭਰ ਗਏ ਤੇ ਮੈਨੂੰ ਕੱਪੜੇ ਧੋਣ ਦਾ ਤੇ ਨਵਾਉਣ ਦਾ ਤਜਰਬਾ ਬੜਾ ਹੈ, ਮੈਂ ਤੈਨੂੰ ਨਵਾ ਕੇ ਤੇਰੀ ਮੈਲ ਵੀ ਲਾਹ ਦਿਆਂਗਾ। ਜੇ ਕਿਤੇ ਬਿਮਾਰੀ ਲੱਗ ਗਈ, ਮੈਨੂੰ ਜੜੀਆਂ ਬੂਟੀਆਂ ਦਾ ਪਤਾ, ਉਹ ਆਪਣੀਆਂ ਗੱਲਾਂ ਕਰੀ ਜਾਏ। ਮੂਸਾ ਨੇ ਸੁਣਿਆ, ਕਹਿੰਦਾ ਕਿਹਾ ਜਾਂਦਾ ਝਿੜਕਿਆ, ਪਰ ਇੱਕ ਵਿਦਵਾਨ ਦਾ ਮੈਂ ਪੜ੍ਹਿਆ, ਉਹ ਕਹਿੰਦਾ ਵੀ ਉਹਨੇ ਚਪੇੜ ਮਾਰ ਦਿੱਤੀ, ਕਹਿੰਦਾ ਕਮਬਖਤ, ਏਡਾ ਵੱਡਾ ਰੱਬ ਤੂੰ ਉਹਦੀ ਮੈਲ ਲਾਏਗਾ ਜਿਹੜਾ ਸਾਰੀ ਦੁਨੀਆ ਦੀ ਮੈਲ ਧੋਂਦਾ ਹੈ, ਜਿਹੜਾ ਸਭ ਲਈ ਔਖਦੀ ਦਿੰਦਾ, ਦਵਾਈ ਦਿੰਦਾ, ਤੂੰ ਉਹਦੀ ਦਵਾਈ ਕਰੇਗਾ, ਤੂੰ ਉਹਨੂੰ ਨਵਾਏਗਾ ਜਿਹੜਾ ਸਭ ਨੂੰ ਪਰਵਰਦਗਾਰ ਰਿਜ਼ਕ ਦਿੰਦਾ ਹੈ, ਤੂੰ ਉਹਨੂੰ ਦੁੱਧ ਪਿਆਏਗਾ। ਉਹਨੇ ਕਿਹਾ ਗਾ ਨਾ ਮਾਰੀ, ਕਹਿੰਦਾ ਰੱਬਾ ਨਾ ਨਾ, ਤੂੰ ਆਪਣੇ ਘਰ ਰਹੋ, ਮੈਂ ਆਪਣੇ ਘਰ ਰਹਿਣਾ। ਅਜੇ ਤਾਂ ਤੇਰੀ ਗੱਲ ਵੀ ਨਹੀਂ ਤੇ ਚਪੇੜਾਂ ਪੈਣ ਲੱਗ ਪਈਆਂ ਨੇ। ਪਰ ਉਹ ਸਾਖੀਕਾਰ ਕਹਿੰਦਾ, ਮਸਨਵੀ ਕਹਿੰਦੀ ਹੈ, ਮੂਸਾ ਗਿਆ ਪਰ ਅੱਜ ਰੱਬ ਨਾਲ ਸੰਬੰਧ ਨਹੀਂ ਬਣਿਆ, ਅੱਜ ਗੱਲ ਨਹੀਂ ਬਣ ਰਹੀ। ਉਹਨੇ ਫਿਰ ਇੱਕ ਸ਼ਬਦ ਕਿਹਾ, ਅੱਜ ਮੇਰੇ ਤੋਂ ਹੋਇਆ ਕੀ? ਕਹਿੰਦੇ ਅੱਲਾ ਦੇ ਰੱਬ ਦੇ ਕਹਿ ਲੋ, ਪਰਮੇਸ਼ਵਰ ਕਹਿ ਲੋ, ਵਾਹਿਗੁਰੂ ਦੇ ਘਰੋਂ ਆਵਾਜ਼ ਆਈ, ਮੂਸਾ ਮੈਂ ਤੈਨੂੰ ਜੋੜਨ ਵਾਸਤੇ ਕੁਝ ਦੇ ਰਿਹਾ, ਅੱਜ ਤੂੰ ਜੁੜੇ ਹੋਏ ਨੂੰ ਝਿੜਕ ਕੇ ਤੋੜ ਕੇ ਆਇਆ ਹੈ, ਤੇਰੇ ਬੋਲਾਂ ਨੇ ਨੂੰ ਤੋੜ ਦਿੱਤਾ ਹੈ। ਤੂੰ ਨਾ ਬਰਾਏ ਵਸਲ ਕਰਦਨ ਆਦਮੀ, ਤੂੰ ਤੋੜਨ ਵਾਸਤੇ ਨਹੀਂ ਆਇਆ, ਤੂੰ ਬਰਾਏ ਵਸਲ ਕਰਦਮ ਆਦਮੀ ਆਮਦੀ, ਨਾ ਬਰਾਏ ਫਸਲ ਕਰਦਨ ਆਮਦੀ। ਮੈਂ ਤੈਨੂੰ ਜੋੜਨ ਵਾਸਤੇ ਭੇਜਿਆ, ਤੋੜਨ ਵਾਸਤੇ ਨਹੀਂ ਭੇਜਿਆ। ਗੁਰਸਿੱਖੋ ਯਾਦ ਰੱਖਿਓ, ਜਿਸ ਗੁਰੂ ਦੇ ਅਸੀਂ ਮੁਰਸ਼ਿਦ ਖਾਂ, ਇਹਦੇ ਬੋਲਾਂ ਵਿੱਚ ਮੇਰੇ ਸਤਿਗੁਰੂ ਗੁਰੂ ਨਾਨਕ ਜੀ ਦੇ ਬੋਲਾਂ 'ਚ ਇੰਨੀ ਤਾਕਤ, ਜਿੱਥੇ ਰਾਮ ਵਾਲਾ ਤੇ ਅੱਲਾ ਵਾਲਾ ਕਦੀ ਇਕੱਠੇ ਨਹੀਂ ਸਨ ਬਹਿੰਦੇ। ਭਾਈ ਸਾਹਿਬ ਕਹਿੰਦੇ ਆ, ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਇੰਨਾ ਮਿੱਠਾ ਮੇਰਾ ਬਾਬਾ, ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਰਦੰਗ ਰਬਾਬਾ। ਉਹ ਮਿਠਾਸ ਹੈ।